ਦੋਸਤੋ, ਆਹ ਵੀਡੀਓ ਦੇਖਣ ਤੋਂ ਬਾਅਦ ਹਰ ਇੱਕ ਇਨਸਾਨ ਦੀਆਂ ਅੱਖਾਂ ਨਮ ਹੋ ਜਾਣਗੀਆਂ, ਕਿਉਂਕਿ ਜਿਹੜਾ ਤੁਸੀਂ ਵੀਡੀਓ 'ਚ ਇਹ ਮੁੰਡਾ ਦੇਖ ਰਹੇ ਹੋ, ਕੁਝ ਸਮਾਂ ਪਹਿਲਾਂ ਇਹਦਾ ਵਿਆਹ ਸੀ ਤੇ ਵਿਆਹ ਤੋਂ ਕੁਝ ਸਮਾਂ ਪਹਿਲਾਂ ਇਸਦੇ ਮਾਤਾ-ਪਿਤਾ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀ। ਤੇ ਜਦੋਂ ਉਸਦੇ ਵਿਆਹ ਦਾ ਦਿਨ ਆਇਆ ਤਾਂ ਕਿਸ ਤਰ੍ਹਾਂ ਉਹ ਆਪਣੇ ਮਾਤਾ-ਪਿਤਾ ਦੀਆਂ ਤਸਵੀਰਾਂ ਫੜ ਕੇ ਉਹਨਾਂ ਨੂੰ ਯਾਦ ਕਰ ਕਰਕੇ ਭੁੱਬਾਂ ਮਾਰ ਕੇ ਰੋ ਰਿਹਾ ਹੈਗਾ ਤੇ ਨਾਲ ਉਸਦੇ ਭੈਣ ਭਰਾ ਵੀ ਉਸਦੇ ਗਲ ਲੱਗ ਕੇ ਰੋ ਰਹੇ ਨੇ। ਕਿੱਥੇ ਇਹ ਮੁੰਡੇ ਨੂੰ ਅੱਜ ਆਪਣੇ ਵਿਆਹ ਦੀ ਖੁਸ਼ੀ ਮਨਾਉਣੀ ਚਾਹੀਦੀ ਸੀ, ਪਰ ਕਿਸ ਤਰ੍ਹਾਂ ਆਪਣੇ ਮਾਤਾ-ਪਿਤਾ ਨੂੰ ਯਾਦ ਕਰਕੇ ਰੋ ਰਿਹਾ। ਇਹ ਵੀਡੀਓ ਦੇਖ ਕੇ ਹਰ ਇੱਕ ਬੰਦਾ ਭਾਵੁਕ ਜ਼ਰੂਰ ਹੋ ਜਾਊਗਾ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਐਦਾਂ ਦੀਆਂ ਵੀਡੀਓਜ਼ ਹੋਰ ਦੇਖਣ ਵਾਸਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਧੰਨਵਾਦ ਜੀ ਸਾਰਿਆਂ ਦਾ।